ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 7 ਬੱਚੀਆਂ ਸੇਲ ਲਈ ਲੈ ਕੇ ਆਏ ਜੀ। ਹੀਪਰ ਹੈ ਬਾਈ ਤੇ ਵਿੱਚ ਹੀ ਗੱਬਣ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਹਾਂਜੀ, ਵਧੀਆ।
ਵਧੀਆ ਚੱਲਦਾ ਕੰਮ ਕਾਰ?
ਹਾਂਜੀ, ਵਧੀਆ ਵਧੀਆ।
ਨਾਮ ਤੇ ਐਡਰੈਸ ਬੋਲ।
ਮੇਰਾ ਨਾਮ ਸਾਹਿਲ ਹੈ ਜੀ, ਪਿੰਡ ਜਲਪੁਰਾ ਮਿਰਜ਼ਾ ਜੀ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਰਾਮਪੁਰਾ ਫੂਲ ਹੈ ਜੀ।
ਨੇੜੇ?
ਤੇ ਨੇੜੇ ਪਿੰਡ ਹੈ ਕਲਿਆਣ, ਗੁੰਮਟੀ, ਭਗਤਾ, ਰਾਮਪੁਰਾ ਜੀ, ਮਥਾਣਾ।
ਮੋਬਾਈਲ ਨੰਬਰ ਬੋਲ।
9915433763। ਮੇਰੇ ਪਾਪਾ ਦਾ ਨਾਮ ਹੈ ਗਾਜੂ ਹੈ ਜੀ, ਉਹਨਾਂ ਦਾ ਨੰਬਰ ਹੈਗਾ 99155 51748 ਜੀ।
ਠੀਕ ਹੈ ਬਾਈ, ਇਹ ਵੀਰ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਹੇ ਨੇ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੱਚੀ ਜੋੜੇ ਹੀ?
ਹਾਂਜੀ।
ਜੋੜੇ ਤੋਰੋਗੇ। ਕਿੰਨੀ ਕਿੰਨੀ ਉਮਰ ਹੈ ਇਹਨਾਂ ਦੀ? ਦੋਨੇ ਖੀਰੇ ਆ?
ਹਾਂਜੀ ਹਾਂਜੀ ਹਾਂਜੀ।
ਦੋਨੇ ਬਾਈ ਖੀਰੀਆਂ ਨੇ ਬੱਚੀਆਂ ਤੇ ਦੋਨੇ ਇੱਕੋ ਜਿਹੀਆਂ ਕਰਮ ਵਾਲੀਆਂ, ਦੋਨਾਂ ਦੇ ਪ੍ਰਿੰਟ ਇੱਕੋ ਜਿਹੇ ਆ। ਚੰਗੀਆਂ ਨੇ, ਸਾਂਭੀਆਂ ਪਲੀਆਂ ਨੇ ਬਈ। ਤੋਰਾ ਤਾਰਾ ਦੇਖੋ। ਕਿਹੜੇ ਸੀਮਨ ਦੀਆਂ ਨੇ ਬਈ ਇਹ?
ਬਾਈ ਪੂਰੇ ਸਾਰਾ ਰਿਕਾਰਡ ਬੱਚਿਆਂ ਦਾ ਪੂਰਾ ਵਧੀਆ। ਠੀਕ ਹੈ, ਆਪਾਂ ਦੇਵਾਂਗੇ ਜਿਹੜਾ ਵੀਰ ਲਊਗਾ।
ਹੂੰ ਹੂੰ ਹੂੰ
ਹਾਂ, ਬਹੁਤ ਸੋਹਣੇ ਬੱਚਿਆਂ ਦੇ ਮੂੰਹ ਕਰੋ ਯਾਰ।
ਸਹੀ ਗੱਲ ਆ ਬਈ, ਫੇਸ ਕੁਆਲਿਟੀ।
ਝੋਲੀ ਝੋਲੀ ਇੱਕ ਨੰਬਰ ਆਈ ਲੋ।
ਝੋਲੀ ਝੋਲੀ ਕਮਾਲ ਹੈ। ਫੇਸ ਦੇਖੋ ਲੈ ਬਾਈ, ਫੇਸ ਬਹੁਤ ਚੰਗਾ, ਸਨੱਖਪੁਣਾ ਬੱਚੀ ਦੇ ਵਿੱਚ ਬਹੁਤ ਆ।
ਹਾਂਜੀ ਹਾਂਜੀ।
ਰਿਕਾਰਡ ਆ ਬਾਈ ਕਹਿੰਦਾ ਸਾਰਾ ਮਿਲੂਗਾ ਬਾਈ।
ਹਾਂਜੀ।
ਦੁੱਧ ਤੋਂ ਲੈ ਕੇ ਸੀਮਨ ਤੱਕ ਦਾ ਸਾਰਾ ਰਿਕਾਰਡ ਬਾਈ ਕਹਿੰਦਾ ਮਿਲ ਜੂਗਾ। ਫੇਸ ਫੂਸ ਦੇਖੋ, ਕੁਆਲਿਟੀ ਦੋਨਾਂ ਬੱਚਿਆਂ ਦੀ ਇੱਕੋ ਜਿਹੀ ਇੱਕੋ ਜਿਹੇ ਰੰਗ ਰੂਪ ਆ ਬਾਈ ਤੇ ਹਾਈਟ ਦਾ ਥੋੜਾ ਜਿਹਾ ਫਰਕ ਆ ਬਈ, ਆ ਟੀਕੇ ਦੇ ਤਕਰੀਬਨ ਕਾਬਲ ਆ, ਮਹੀਨੇ ਕੁ ਤਾਈਂ ਲੈ ਜੂ।
ਇੱਕੋ ਜਿਹੀ ਹੈ ਜੀ। ਹਾਂਜੀ ਹਾਂਜੀ। ਹਾਂਜੀ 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 ਹਾਂਜੀ। ਖੀਰੇ ਆ ਜੀ ਬੱਚੇ ਦੋਨੇ।
ਓਕੇ ਬਾਈ, ਕੀ ਮੁੱਲ ਆ ਦੋਨਾਂ ਦਾ?
ਦੋਨਾਂ ਦਾ ਬਸ ਜੀ ਲੈਣ ਦੇਣ 45,000 ਰੁਪਏ।
ਮਾਨਤਾਨ ਹੋ ਜੀ?
ਹਾਂਜੀ।
ਠੀਕ ਆ, 45,000 ਰੁਪਇਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਚੰਗੀਆਂ ਨੇ ਬੱਚੀਆਂ, ਸਾਂਭੀਆਂ ਪਲੀਆਂ, ਥਣ ਝੋਲੀ ਚੰਗੀ ਆ, ਥਣ ਚਾਰ ਹੀ ਆ ਬਾਈ?
ਹਾਂਜੀ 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 ਹਾਂਜੀ।
ਠੀਕ ਆ, ਪੰਜਵਾਂ ਕੋਈ ਥਣ ਨਹੀਂ ਬਾਈ ਕਹਿੰਦਾ, ਚਾਰ ਕੋਈ ਫੋੜ ਨਹੀਂ, ਛਾਂਗ ਨਹੀਂ।
ਆਹ ਦੇਖੋ ਜੀ।
ਝੋਲੀ ਦੇਖੋ, ਗੱਭਣ ਵਾਲੀ ਝੋਲੀ ਲੱਗੀ ਹੈ ਕਰਮ ਵਾਲੀ ਦੇ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਬੱਚੀ ਆ ਵੀ ਚੰਗੀ ਹੈ ਕਰਮ ਵਾਲੀ। ਮੁੱਲ 45,000 ਰੁਪਏ ਜੋੜੇ ਦਾ, ਮਾਨਤਾਨ ਜ਼ਰੂਰ ਹੋ ਜਾਊਗਾ। ਅੱਗੇ 2 ਨੰਬਰ ਤੇ ਬਈ ਸਾਲ, ਕਿੰਨੀ ਕਿੰਨੀ ਕੁ ਉਮਰ ਹੈ ਇਹਨਾਂ ਦੀ?
ਇਹ ਵੀ ਖੀਰੇ ਆ ਜੀ, 6 6, 5 5, 5, 6 ਮਹੀਨਿਆਂ ਦੇ ਬੱਚੇ ਆ ਜੀ।
ਠੀਕ ਆ, 5 ਤੋਂ 6-6 ਮਹੀਨੇ ਬਾਈ ਉਮਰ ਆ, ਦੰਦਾਂ 'ਚ ਬਿਲਕੁਲ ਖੀਰੀਆਂ। ਤੋਰਾ ਤਾਰਾ ਦੇਖੋ, ਦੋਨਾਂ ਦੇ ਕੱਦ ਇੱਕੋ ਜਿਹਾ, ਰੰਗ ਰੂਪ ਬਹੁਤ ਚੰਗੇ, ਝੋਲੀਆਂ ਕਮਾਲ ਦੀਆਂ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਫੇਸ ਦੇਖੋ ਕਰਮ ਵਾਲੇ, ਫੇਸ ਬੜੇ ਚੰਗੇ ਆ ਹਨਾ।
ਲੋ ਜੀ। ਹਾਂਜੀ ਹਾਂਜੀ, ਇੱਧਰ ਮੈਂ ਘੁਮਾ ਕੇ ਦਿਖਾਉਣਾ ਤੁਹਾਨੂੰ।
ਸਨੱਖ ਪੁਣਾ ਬੱਚੀਆਂ ਦੇ ਵਿੱਚ ਬਹੁਤ ਆ। ਬਾਕੀ ਤੋਰਾ ਤਾਰਾ ਚੰਗੀਆਂ, ਚਾਰ ਹੀ ਥਣ ਆ ਬਈ, ਪੰਜਵਾਂ ਕੋਈ ਥਣ ਨਹੀਂ, ਕੋਈ ਫੋੜ ਨਹੀਂ, ਛਾਂਗ ਨਹੀਂ। ਲੈ ਕਿਆ ਬਾਤ ਆ, ਕੁਆਲਿਟੀ ਚੰਗੀ ਆ ਨਾ।
ਹਾਂਜੀ ਹਾਂਜੀ।
ਠੀਕ ਆ ਬਾਈ, ਮਾਂ ਦਾ ਰਿਕਾਰਡ ਕੀ ਆ ਬਾਈ?
ਬਾਈ ਇਹਨਾਂ ਦਾ ਵੀ ਚੰਗਾ ਹੀ ਰਿਕਾਰਡ।
ਠੀਕ ਆ।
ਹਾਂ, ਬਹੁਤ ਸੋਹਣੇ ਦੇਖੋ ਬੱਚੇ ਕਿੰਨੇ ਖੜੇ ਕਿੰਨੇ ਆ।
ਸਹੀ ਗੱਲ।
ਬਹੁਤ ਚੰਗੀ ਆ, ਲੈਗ ਸਕੋਰ, ਬੋਡੀ ਸਕੋਰ ਬਹੁਤ ਚੰਗਾ ਜੀ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਕੀ ਮੁੱਲ ਰਹਿਣਾ ਇਹਦਾ?
ਇਹਨਾਂ ਦਾ ਬਾਈ 40,000 ਰੁਪਏ।
ਮਾਨਤਾਨ ਹੋ ਜੂ?
ਹਾਂ, ਮੌਕੇ ਤੇ ਮਾੜਾ ਕੁਛ ਕਰ ਦਾਂਗੇ, ਬਾਹਲਾ ਨਹੀਂ ਹੋਣਾ।
ਬਹੁਤ ਠੀਕ ਆ ਬਾਈ, 40,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਮੁੱਲ ਬਾਈ ਕਹਿੰਦਾ ਜਾਇਜ਼ ਰੱਖਿਆ, ਚਲੋ ਮਾਨਤਾਨ ਦਾ ਹੋਣਾ ਹੀ ਹੋਣਾ ਬਾਈ ਮੌਕੇ ਤੇ। ਝੋਲੀ ਕਮਾਲ ਦੀ ਆ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ, ਤੋਰਾ ਤਾਰਾ ਵੀ ਕਰਮ ਵਾਲੀ ਨੇ ਚੰਗਾ।
ਮੈਂ ਕਹਿੰਦਾ ਕਮਾਲ ਆ ਬਈ ਝੋਲੀ ਹਨਾ। ਲੈ ਕੱਲਾ ਕੱਲਾ ਥਣ ਬਈ, ਕਿਆ ਬਾਤ। ਦੂਜੀ ਦੇ ਵੀ ਥਣ ਚੰਗੇ ਆ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਮੁੱਲ ਆ ਜਿਹੜਾ 40,000, ਮਾਨਤਾਨ ਜ਼ਰੂਰ ਹੋ। ਇਹਦੀ ਕਿੰਨੀ ਕੁ ਉਮਰ ਹੈ ਵੀਰੇ?
ਇਹ ਮੰਨ ਲਾ 5 ਮਹੀਨਿਆਂ ਦੀ ਹੋਊ ਬਾਈ।
5 ਕੁ ਮਹੀਨਿਆਂ ਦੀ ਹੈ, ਠੀਕ ਹੈ।
ਹਾਂਜੀ ਹਾਂਜੀ।
ਫੇਸ ਬੜਾ ਚੰਗਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਝੋਲੀ ਕਰਮ ਵਾਲੀ ਦੀ ਇਹਦੀ ਵੀ ਚੰਗੀ ਆ।
ਹਾਂਜੀ।
ਰਿਕਾਰਡ ਚੰਗਾ ਹੀ ਇਹਦਾ।
ਹਾਂ ਬਾਈ, ਪੂਰਾ ਕਲਰ ਪਲੇਟ ਵੀ ਬਹੁਤ ਚੰਗਾ ਦੇਖੋ ਜੀ।
ਸਹੀ ਗੱਲ ਆ ਬਈ।
ਲੈ।
ਤੇ ਕੀ ਮੁੱਲ ਇਹਦਾ ਫਿਰ?
ਮੁੱਲ ਬਾਈ ਉਸੇ ਦਾ ਲੈਣ ਦੇਣ ਵਾਲਾ ਮੁੱਲ ਹੀ ਰੱਖਾਂਗੇ 18,000 ਰੁਪਏ।
ਮਾਨਤਾਨ ਹੋ ਜੂ?
ਹਾਂ, ਮਾੜਾ ਮੋਟਾ ਕਰ ਦਾਂਗੇ, ਬਾਹਲਾ ਇਹ ਚ ਗੁੰਜਾਇਸ਼ ਹੈ ਨਹੀਂ ਜੀ।
ਠੀਕ ਆ, 18,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂ, ਬਾਹਲੀ ਗੁੰਜਾਇਸ਼ ਆਪਾਂ ਰੱਖ ਕੇ ਦੇਣੀ ਜਾਂਦਾ। ਹਾਂ,
ਚੰਗੀ ਆ ਬੱਚੀ, ਸੁਨੱਖੀ ਆ, ਤੋਰਾ ਤਾਰਾ ਚੰਗਾ, ਪੱਧਰ ਪੁੱਧਰ ਚੰਗੀ ਆ, ਝੋਲੀ ਕਮਾਲ ਦੀ ਆ, ਕੱਲਾ ਕੱਲਾ ਥਣ, ਚਾਰੇ ਥਣ ਬਈ ਨਿਕਲਵੇਂ ਪੂਰੇ ਗਏ।
ਚਾਰੇ ਥਣ ਵੀ ਬਹੁਤ ਨਿਖਰਨ ਮੇਰੇ, ਦੇਖੋ ਚੈੱਕ ਕਰੋ ਜੀ ਵਾਕਈ।
ਸਹੀ ਗੱਲ ਆ ਬਈ। ਲੈ ਬਈ ਝੋਲੀ ਨੇੜੇ ਤੋਂ ਚੈੱਕ ਕਰ ਲਓ, ਕੱਲਾ ਕੱਲਾ ਥਣ। ਇਹਦੀ ਕਿੰਨੀ ਉਮਰ ਹੈ ਜੀ?
ਇਹ ਜੀ 7-8 ਮਹੀਨਿਆਂ ਦੀ ਜੀ।
7 ਤੋਂ 8 ਮਹੀਨਿਆਂ ਦੀ ਬਾਈ ਉਮਰ ਆ। ਤੋਰਾ ਤਾਰਾ ਦੇਖੋ, ਬੱਚੀ ਚੰਗੀ ਆ, ਚੰਗੀ ਆ, ਸਮੀ ਭਲੀ ਆ।
ਕੋਈ ਟੌਪ ਕਲਾਸ ਬੱਚਾ ਜੀ, ਮਦਰ ਰਿਕਾਰਡ ਪੂਰਾ ਸਾਰਾ ਫਾਰਮ ਦੀ ਵੀਡੀਓ ਦੇਵਾਂਗੇ। ਜਿਹੜੇ ਇੱਕ ਹੋਰ ਬੱਚਾ ਇਹਦੇ ਪਹਿਲਾਂ ਆਇਆ ਸੀਗਾ, ਉਹਦੇ ਨਾਲ ਆ ਜੀ ਇਹ।
ਠੀਕ ਆ, ਠੀਕ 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 ਠੀਕ,
ਹਾਂ, ਇੱਕੋ ਫਾਰਮ ਦੇ ਬੱਚੇ ਦੋਨੇ।
ਓਕੇ ਜੀ। ਚੰਗੀ ਆ, ਸਮੀ ਭਲੀ ਆ, ਰਾਜੀ ਆ ਬਈ, ਤੇ ਮਸਤੀ ਜਿਹੜੀ ਕਰਦੀ ਆ।
ਅੱਲਾ
ਫੇਸ ਫੂਸ ਦੇਖੋ ਕਰਮਾਂ ਦਾ ਬਹੁਤ ਚੰਗਾ, ਬਿਊਟੀ ਬਹੁਤ ਚੰਗੀ ਆ ਨਾ ਬੱਚੀ ਦੀ।
ਬਹੁਤ ਯਾਰ top class, leg score body score ਤਕੜਾ ਪੂਰਾ ਜੀ। ਪਿੰਕ ਨੋਜ਼ ਵਾਲੇ ਬੱਚਾ ਜੀ ਦੇਖੋ।
ਸਹੀ ਗੱਲ ਆ, ਖੜਨੀ ਖੁੜਨੀ ਬੱਚੀ ਦੀ ਫੁੱਲ ਚੰਗੀ ਆ।
ਹਾਂਜੀ ਹਾਂਜੀ।
ਕਿਆ ਬਾਤ ਆ ਬਾਈ। ਤੇ ਮੁੱਲ ਕੀ ਇਹਦਾ ਜਾਇਜ਼ ਆ ਫਿਰ?
ਇਹਦਾ 35,000 ਰੁਪਏ ਜੀ, ਮਾੜਾ ਮੋਟਾ ਕਰਾਂਗੇ ਇਹਦੇ ਵਿੱਚੋਂ ਜੀ।
ਮਾਨਤਾਨ ਹੋ ਜੂ? ਠੀਕ ਆ, 35,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂ
ਚੰਗੀ ਆ ਬੱਚੀ, ਸੁਨੱਖੀ ਆ, ਝੋਲੀ ਬਹੁਤ ਚੰਗੀ ਆ ਬਾਈ, ਕਿਆ ਬਾਤ।
ਬੜੀ ਚੰਗੀ ਹੈ ਜੀ।
ਕੱਲਾ ਕੱਲਾ ਥਣ ਲੈ ਬਾਈ, ਪੂਰੀ ਵਿੱਥੀ ਦੇ ਥਣ, ਝੋਲੀ ਦੇਖੋ ਕਮਾਲ ਦੀ। ਅੱਗੇ ਵੀਰੇ ਗੱਭਣ ਬੱਚੀ,
ਇਹ ਤਾਂ ਟੌਪ ਕਲਾਸ ਬੱਚਾ ਹੈ।
ਕਿੰਨੇ ਟਾਈਮ ਦੀ ਗੱਭਣ ਹੈ?
ਇਹ ਜੀ 4 ਮਹੀਨੇ ਤੇ ਅੱਜ 17 ਦਿਨ ਦੀ ਗੱਭਣ ਹੈ।
4 ਮਹੀਨੇ 17 ਦਿਨਾਂ ਦੀ ਬਾਈ ਗੱਭਣ ਦੱਸਦਾ ਬਾਈ। ਸਮੀ ਭਲੀ ਫੁੱਲ ਆ, ਰਾਜੀ ਫੁੱਲ ਆ, ਕੱਦ ਬਹੁਤ ਚੰਗਾ, ਪ੍ਰਿੰਟ ਪ੍ਰਿੰਟ ਚੰਗਾ, ਤੋਰਾ ਤਾਰਾ ਕਮਾਲ ਦਾ। ਕੀ ਰਿਕਾਰਡ ਆ ਭਰਾ ਦੀ ਮਾਂ ਦਾ?
ਬਈ ਇਹਦਾ ਮਾਂ 40 ਲੀਟਰ ਰਿਕਾਰਡ ਹੈ ਜੀ ਇਹਦੀ ਬੱਚੀ ਦਾ।
40 ਲੀਟਰ ਦੁੱਧ ਜਿਹੜਾ ਦੀ ਮਾਂ ਥੱਲੇ ਸੀਗਾ ਬਈ। ਕੁਆਲਿਟੀ ਆਪ ਹੀ ਮੂੰਹੋਂ ਬੋਲਦੀ ਆ, ਸਮੀ ਭਲੀ ਰਾਜੀ ਰੂਜੀ ਫੁੱਲ ਆ ਬਾਈ।
ਹਾਂਜੀ ਹਾਂਜੀ।
ਕਿਹੜੇ ਸੀਮਨ ਦੀ ਆ ਭਰਾ?
ਬਈ ਇਹ ਸਟ੍ਰਾਈਕਰ ਹੀ ਖੋਤਾ ਜੀ, ਪਾਈਪਰ ਤੋਂ ਪ੍ਰੈਗਨੈਂਟ ਆ ਜੀ ਇਹ।
ਓਕੇ, ਠੀਕ ਆ ਬਾਈ।
ਹਾਂ ਹਾਂ, ਖੜਨੀ ਖੁੜਨੀ ਬੱਚੀ ਦੀ ਬਾਹਲੀ ਜ਼ਿਆਦਾ ਤਕੜੀ ਇਹਦੀ ਵੀ।
ਫੇਸ ਦੇਖੋ ਹਨਾ ਬਈ, ਫੇਸ ਬੜਾ ਪਿਆਰਾ ਵਾ। ਸਹੀ ਗੱਲ ਆ, ਰਾਜੀ ਰੂਜੀ ਵੀ ਫੁੱਲ ਆ, ਸਮੀ ਭਲੀ ਆ, ਝੋਲੀ ਕਮਾਲ ਆ ਬਈ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਕੀ ਮੁੱਲ ਆ ਬਈ ਜਾਇਜ਼?
ਇਹਦਾ ਮੁੱਲ ਜਿਹੜਾ
ਠੀਕ ਆ ਬਾਈ, ਮੁੱਲ ਬਾਈ ਕਹਿੰਦਾ,
ਕੁਆਲਿਟੀ ਚੈੱਕ ਕਰੋ ਜੀ ਝੋਲੀ ਬੱਚੀ ਦੀ। ਲੋ
ਮੁੱਲ ਬਾਈ ਕਹਿੰਦਾ ਜਿਹੜਾ ਮਰਜ਼ੀ ਕਰਾ ਲਓ, 58,000 ਦੀ ਬੱਚੀ ਦੇ ਦਿਆਂਗੇ ਬਾਈ।
ਲੋ, ਬਹੁਤ ਚੰਗੀ ਹੈ।
ਝੋਲੀ ਦੇਖੋ, ਬਲ ਬੁਲ ਬਹੁਤ ਚੰਗੇ ਆ, ਬੱਚੇ ਬਲ ਪੂਰੇ ਨੇ।
ਹਾਂਜੀ ਹਾਂਜੀ। ਫਰੈਂਡ ਆਹ ਦੇਖੋ ਜੀ, ਜਿਹੜੇ ਥਾਂ ਤੇ ਵਾਈਟ ਆ ਉਹ ਥਾਂ ਤੇ ਵਾਈਟ ਹੈ, ਜਿਹੜੇ ਥਾਂ ਤੇ ਬਲੈਕ ਆ ਇਹ ਉਹਦੇ ਥਾਂ ਤੇ ਬਲੈਕ ਆ।
ਹਾਂ ਸਹੀ, ਕੁਆਲਿਟੀ ਹੁੰਦੀ ਹੈ।
ਇਹ ਕੁਆਲਿਟੀ ਹੁੰਦੀ ਹੈ ਜੀ, ਇਹ ਕੁਆਲਿਟੀ ਮਤਲਬ ਜਿਹੜੇ ਵੀ ਸ਼ਾਈਨਿੰਗ ਮਾਰ ਰਿਹਾ ਇਹ ਭਾਵੇਂ ਨਵਾਈ ਹੋਵੇ ਜਾਂ ਨਾ ਨਵਾਈ ਹੋਵੇ, ਠੀਕ ਹੈ, ਤਾਂ ਵੀ ਸ਼ਾਈਨਿੰਗ ਮਾਰਦੀ ਹੈ, ਬਰੀਡ ਹੁੰਦੀ ਹੈ ਜੀ। ਆਹ ਦੇਖੋ ਹੁਣ, ਦੇਖੋ, ਇਹ ਕੁਆਲਟੀਆਂ ਨੇ ਜੀ।
ਸਹੀ, ਕੁਆਲਿਟੀ ਹੈ
ਇੱਕ ਦੇਖੋ ਜੀ, ਜਿੰਨਾ ਕੁ ਆਪਾਂ ਮਿੱਠਾ ਪਾਵਾਂਗੇ ਉਨੀ ਕੁ ਆਪਾਂ ਨੂੰ ਮੰਨ ਲਾ ਕਿ ਮਿੱਠਾ ਮੂੰਹ ਨੂੰ ਲੱਗਣਾ ਹੈਗਾ। ਠੀਕ ਹੈ, ਜਿੰਨੇ ਕੁ ਤੁਸੀਂ ਹੁਣ ਮੰਨ ਲਓ ਪੈਸੇ ਲਾਓਗੇ, ਉਸ ਹਿਸਾਬ ਨਾਲ ਤੁਹਾਨੂੰ ਬਰੀਡ ਮਿਲਣੀ ਹੈ ਜੀ।
ਸਹੀ ਗੱਲ।
ਜੇ ਤੁਸੀਂ ਚੰਗੇ ਪੈਸੇ ਲਾਓਗੇ, ਚੰਗੀ ਬਰੀਡ ਦੇ ਤਾਂ ਪੈਸੇ ਲੱਗਦੇ ਹੀ ਆ ਹਮੇਸ਼ਾ।
ਲੱਗਦੀ ਹੈ, ਲੱਗਦੀ।
ਠੀਕ ਹੈ, ਹੁਣ ਜਿਵੇਂ ਮੰਨ ਲਓ ਕਿ ਨਾਰਮਲ ਬਰੀਡ ਲਓਗੇ ਬਾਈ, ਹੁਣ ਆਪਣੇ ਕੋਲ ਨਾਰਮਲ ਬਰੀਡ ਵਾਲੇ ਬੱਚੇ ਵੀ ਤੁਹਾਨੂੰ ਦਿਖਾਏ ਆ। ਉਹ ਉਹੋ ਜਿਹੇ ਰੇਟ ਦੇ ਆ। ਹੁਣ ਜੇ ਮੰਨ ਲਓ ਤੁਸੀਂ ਇਹਨਾਂ ਨਾਲ ਕੰਪੈਰੀਜ਼ਨ ਕਰੋਗੇ, ਇਹਨਾਂ ਨਾਲ ਕੰਪੈਰੀਜ਼ਨ ਨਹੀਂ ਟੌਪ ਨਾਰਮਲ ਕੁਆਲਿਟੀ ਦੇ ਬੱਚੇ।
ਸਹੀ ਗੱਲ।
ਹੁਣ ਮੇਰੇ ਵੀਰ ਕਹਿੰਦੇ ਆ ਬਾਈ ਐ ਘੱਟ ਲੈਣਾ, ਵੱਧ ਲੈਣਾ, ਬਾਈ ਤੁਹਾਨੂੰ ਖੁਦ ਵੀ ਮੰਨ ਲਾ ਕਿ ਇਹੋ ਜਿਹੇ ਤੁਹਾਨੂੰ ਵੀ ਪਤਾ ਬੱਚੇ ਫਾਰਮਾਂ ਦੇ ਵਿੱਚੋਂ ਆਪਾਂ ਨੂੰ ਕਿਹੜਾ ਘੱਟ ਘੱਟ ਰੇਟ ਨਾਲ ਦਿੰਦੇ ਨੇ।
ਸਹੀ ਗੱਲ ਆ ਬਾਈ।
ਹਾਂ।
ਨਗ ਸੀ ਭਰਾ ਕੋਲ ਜਿਹੜੇ ਸਾਰੀ ਦਿਖਾਤੇ ਬਾਈ, ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਓ ਜੀ। ਧੰਨਵਾਦ।